ਤਸਵੀਰਾਂ ਨੇ ਅੱਜ ਦੇ ਅੱਜ ਦੇ ਇਕੱਠ ਨੂੰ ਕਿਸ ਤਰ੍ਹਾਂ ਦੇਖਦੇ ਹੋ? ਭਰਵਾਂ ਹੁੰਗਾਰਾ ਮਿਲਿਆ।
ਉਹ ਮੈਂ ਕਿਹਾ ludhiana ਪਾਸਾ ਹੀ ਪਲਟ ਗਿਆ, ਇੱਕ ਪਾਸੇ ਸਾਰੇ, ਇੱਕ ਪਾਸੇ bjp ਤੇ ludhiana. ਆ ਤੁਸੀਂ ਦੇਖ ਕੇ ਆਏ ਹੋ ਅੱਖਾਂ ਨੂੰ। ਲੋਕਾਂ ਨੇ ਅੱਜ ਫੈਸਲਾ ਕਰਤਾ ਤੇ ਚਾਰ ਤਰੀਕ ਨੂੰ ਰਿਜ਼ਲਟ ਆ ਜਾਊਗਾ।
ਜਿਸ ਤਰੀਕੇ ਅੱਜ ਹਜੂਮ ਇੱਥੇ ਵਰਕਰਾਂ ਦਾ ਆਇਆ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤਾਂ ਵਿਰੋਧੀਆਂ ਨੂੰ ਵੀ ਜਵਾਬ ਦੇਣਾ ਚਾਹੋਗੇ?
ਮੇਰੇ ਵਿਰੋਧੀ ਵੀ ਮੈਨੂੰ ਹੀ ਵੋਟ ਪਾਉਣੀ ਹੈ, ਕਿੱਥੇ ਜਾਣਾ ਵਿਰੋਧੀਆਂ ਨੇ? ਹੋਰ ਬਾਹਰਲਿਆਂ ਨੂੰ ਪਾਉਣੀ ਆ? ਲੁਧਿਆਣੇ ਵਾਲਿਆਂ ਨੂੰ ਵੋਟ ਪਾਉਣਗੇ।
ਤੀਜੀ ਵਾਰ ਹੈਟ੍ਰਿਕ ਹੋਏਗੀ ਲੁਧਿਆਣੇ ਤੋਂ?
ਚੌਥੀ ਵਾਰ।
ਨਹੀਂ, ਲੁਧਿਆਣੇ
ਲੁਧਿਆਣੇ ਤੋਂ ਸੌ ਪਰਸੈਂਟ।
ਚਾਰ ਸੌ ਤੋਂ
ਕੋਈ ਗੱਲ ਨਹੀਂ, ਕਰਦੇ ਆ ਉਹਦਾ ਬਾਅਦ। ਮੈਂ ਬੋਲਿਆ ਉੱਥੇ, ਇਹ ਬਾਅਦ ਚ ਕਰਾਂਗੇ ਨੋਮੀਨੇਸ਼ਨ ਕਰਕੇ।
ਟਿਕਟ ਕੈਂਸਲ ਹੋ ਗਈ ਹੈ।
ਕੋਈ ਆਹ ਦੇਖੋ, ਆਹ ਦੇਖੋ ਤੁਸੀਂ ਲੋਕਾਂ ਦਾ ਲੋਕਾਂ ਦਾ ਪਿਆਰ ਦੇਖੋ, ਇਹਨੂੰ ਦੇਖ ਕੇ ਬੁਖਲਾਹਟ ਹੋ ਗਈ
ਸਰ, ਪੋਸਟਰ ਨੂੰ ਲੈ ਕੇ ਬੜਾ ਵਿਵਾਦ ਚੱਲ ਰਿਹਾ ਜੀ।
ਹੈ।
ਵਿਵਾਦ ਪੋਸਟਰ ਨੂੰ ਲੈ ਕੇ, ਫੋਟੋ ਲਾਉਣ ਨੂੰ ਲੈ ਕੇ, ਆਪਣੇ ਦਾਦਾ ਜੀ ਦੀ ਫੋਟੋ ਲੈ ਕੇ।
ਕਿਹਦਾ? ਉਹ ਆਪਣੇ ਦਾਦਾ ਜੀ ਦੀ ਲਾ ਲੈਣ ਯਾਰ, ਦਾਦਾ ਜੀ ਸਤਿਕਾਰਯੋਗ ਆ।
ਇੱਕ ਕਹਿੰਦੇ ਜੀ ਉਹ ਕਾਂਗਰਸ ਦੇ ਵਿੱਚ ਸੀਗੇ, ਕਾਂਗਰਸ ਦੇ।
ਮੈਂ ਤਾਂ ਸਵੇਰ ਦਾ ਹੀ ਤੁਹਾਡੇ ਨਾਲ ਆ।
ਨੋਮੀਨੇਸ਼ਨ ਅੱਜ ਫਾਈਲ ਕਰਨ ਆਏ ਹੋ?
ਹਾਂ, bjp ਨੇ ਟਿਕਟ ਦਿੱਤਾ ਤੇ ਅੱਜ bjp ਦੀ ਜਿਹੜੀ ਉਹ ਸਾਰੀ ਲੀਡਰਸ਼ਿਪ, ਰੂਪਾਲੀ ਸਾਹਿਬ ਜਿਹੜੇ ਮੁੱਖ ਮੰਤਰੀ ਗੁਜਰਾਤ ਦੇ, ਉਹ ਆਪ ਜਿਹੜੇ ਇੰਚਾਰਜ ਨੇ, ਉਹ ਨੋਮੀਨੇਸ਼ਨ ਕਰਾਉਣ ਆਏ ਆ ਤੇ ਬੜਾ ਹੀ ਉਤਸ਼ਾਹ ਤੁਸੀਂ ਆਪ ਦੇਖ ਲਿਆ। ਕਦੇ ਦੇਖਿਆ ਇੰਨਾ? ਤੁਸੀਂ ਦੱਸ ਦਿਓ, ਮੀਡੀਆ ਨੇ ਕਦੇ ਦੇਖਿਆ ਇੰਨਾ? ਆਪਾਂ ਕਾਂਗਰਸ 'ਚ ਵੀ ਨੋਮੀਨੇਸ਼ਨ ਫਾਈਲ ਕਰਦੇ ਸੀ, ਅਕਾਲੀ ਵੀ ਕਰਦੇ ਆ ਤੇ ਲੋਕੀ ਬਾਹਰੋਂ ਗੱਡੀਆਂ ਲੈ ਕੇ ਸੌ ਸੌ ਜ਼ਿਲ੍ਹੇ ਪ੍ਰਧਾਨ ਲੈ ਕੇ ਉਰੇ ਆਉਂਦੇ ਆ। ਤੇ ਆਹ ਦੇਖ ਲਓ, ਸਾਰਾ ludhiana ਇੱਕ ਪਾਸੜਾ ਹੋ ਗਿਆ, ਇੱਕ ਪਾਸਾ।
ਬਿੱਟੂ ਜੀ ਅੱਜ ਗੁਰਦੁਆਰਾ ਸਾਹਿਬ ਵੀ ਗਏ ਸੀਗੇ, ਫਿਰ ਮੰਦਿਰ ਵੀ ਹੈਗੇ, ਹਵਨ ਕਰਾਇਆ ਗਿਆ ਤੇ ਹੱਥੋਂ ਆਸ਼ੀਰਵਾਦ ਲੈ ਕੇ।
ਉਹ ਤਾਂ ਉਹ ਤਾਂ ਦੇਖੋ, ਉਹ ਤਾਂ ਨਿੱਜੀ ਗੱਲਾਂ ਏ। ਆਹ ਦੇਖੋ, thank you, thank you. ਉਹ ਜਿਹੜੀ ਧਾਰਮਿਕ ਗੱਲਾਂ ਨੇ, ਉਹ ਤਾਂ ਆਪਣੀਆਂ ਅੰਦਰ ਆਤਮਾ ਦੀਆਂ ਗੱਲਾਂ ਏ।
ਮੰਦਿਰ ਤੇ ਅੱਜ ਆਪਣੇ ਦਾਦਾ ਜੀ ਦੀ ਗੱਡੀ ਦਾਦਾ ਜੀ ਦੀ ਗੱਡੀ ਬਾਰੇ ਕੀ ਕਹਿਣਾ ਚਾਹੋਗੇ?
ਇਹ ਇਹ ਪ੍ਰਤੀਕ ਆ ਵੀ ਜਿੰਨਾ ਚਿਰ ਸਾਹ 'ਚ ਸਾਹ ਏ, ਸਾਹ 'ਚ ਸਾਹ ਏ, ਸਾਹ 'ਚ ਸਾਹ ਏ, ਓਨਾ ਚਿਰ Punjab ਦੀ ਅਮਨ ਸ਼ਾਂਤੀ ਕਦੇ ਭੰਗ ਨਹੀਂ ਹੋਣ ਦਿੱਤੀ ਜਾਊਗੀ, ਜਿੰਨਾ ਚਿਰ ਸਰਦਾਰ ਬੇਅੰਤ ਸਿੰਘ ਦਾ ਮੇਰੇ ਸਿਰ ਤੇ ਆਸ਼ੀਰਵਾਦ ਆ।
ਠੀਕ ਹੈ।